ਓਏ ਜਿਉਂਦੇ ਰਹੋ Punjab ਯੂਨੀਵਰਸਿਟੀ ਦੇ ਉਹ ਜੁਝਾਰੂ ਤੇ ਦਲੇਰ ਨੌਜਵਾਨ ਭੈਣੋ ਤੇ ਵੀਰੋ। ਅੱਜ ਤੁਸੀਂ ਇੱਕ ਚੀਜ਼ ਆਪਣੀ ਜਿੱਤ ਦੇ ਨਾਲ ਸਿੱਧ ਕਰ ਦਿੱਤੀ ਹੈ। ਜਦੋਂ ਨੌਜਵਾਨੀ ਤੇ ਸੁਹਿਰਦਤਾ, ਇਹ ਦੋ ਚੀਜ਼ਾਂ ਮਿਲਦੀਆਂ ਨੇ, ਉਦੋਂ ਇਨਕਲਾਬ ਪੈਦਾ ਹੁੰਦਾ ਹੈ। ਜਦੋਂ ਇਹ ਦੋਵੇਂ ਚੀਜ਼ਾਂ ਮਿਲਦੀਆਂ ਨੇ, ਉਦੋਂ ਹੱਕ ਤੇ ਸੱਚ ਦੀ ਆਵਾਜ਼ ਮਿਲਦੀ ਹੈ ਤੇ ਆਪਾਂ ਆਪਣੇ ਸੰਘਰਸ਼ੀ ਵੱਡਿਆਂ ਦੇ, ਪੁਰਖਿਆਂ ਦੇ ਕਰਮੀ ਵਾਰਸ ਬਣ ਜਾਂਦੇ ਹਾਂ। ਅੱਜ ਇਸ ਗੱਲ ਤੋਂ ਇਹ ਵੀ ਗੱਲ ਸਿੱਧ ਹੋ ਗਈ ਹੈ ਕਿ ਜਦੋਂ ਕੌਮ ਦੇ ਸੁਹਿਰਦ ਚਿੰਤਿਤ ਨੌਜਵਾਨ ਉਹ ਇੱਕ ਸੁਰਤਾ ਦੇ ਨਾਲ ਸਿਰ ਜੋੜ ਕੇ ਆਪਦਾ ਸੰਘਰਸ਼ ਲੜਨ ਦੇ ਲਈ ਬਹਿੰਦੇ ਨੇ, ਤੇ ਉਦੋਂ ਇਹੀ ਇਨਕਲਾਬ ਜਰਵਾਣਿਆਂ ਵੱਲੋਂ ਸਾਡੇ ਗਲਾਂ 'ਚ ਪਾਈਆਂ ਜਾ ਰਹੀਆਂ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਵੱਢ ਕੇ, ਚੀਰ ਕੇ ਥੱਲੇ ਸੁੱਟ ਦਿੰਦਾ ਹੈ। ਇਸ ਸਾਰੇ ਸੰਘਰਸ਼ ਦੇ ਵਿੱਚ ਤੁਸੀਂ ਬਹੁਤ ਧਮਕੀਆਂ ਝੱਲੀਆਂ, ਬਹੁਤ ਅਨਿਆਈ ਝੱਲੀ ਤੇ ਹੋ ਸਕਦਾ ਹੈ ਕਿ ਤੁਹਾਨੂੰ ਰਿਸ਼ਵਤ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ ਹੋਵੇ, ਪਰ ਇਹ ਤੁਹਾਡੀ ਜਿਉਂਦੀ ਜਾਗਦੀ ਜ਼ਮੀਰ ਦਾ ਸਬੂਤ ਹੈ ਜੋ ਅੱਜ ਜਿੱਤ ਤੁਹਾਡੇ ਹਿੱਸੇ ਦੇ ਵਿੱਚ ਆਈ ਹੈ, ਤੁਹਾਡੇ ਗਲ 'ਚ ਇਹ ਸਰੋਪਾ ਪਿਆ ਹੈ। ਜਿੱਥੇ Punjab ਯੂਨੀਵਰਸਿਟੀ ਬਚਾਊ ਮੋਰਚੇ ਦੇ ਸਮੂਹ ਨੌਜਵਾਨਾਂ ਨੂੰ ਮੈਂ ਵਧਾਈ ਦਿੰਦਾ, ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਲੜਾਈ ਲੜ ਕੇ ਲੜਾਈ ਜਿੱਤੀ ਹੈ। ਉਧਰ ਮੈਂ ਖਾਸ ਕਰਕੇ ਅਸ਼ਮੀਤ ਸਿੰਘ ਨੂੰ ਵਧਾਈ ਦੇਣਾ ਚਾਹੁੰਦਾ ਹਾਂ, ਜਿਨੇ Punjab ਯੂਨੀਵਰਸਿਟੀ ਦੇ ਸੰਘਰਸ਼ ਦੀ ਆਵਾਜ਼ ਉਹ ਘਰ ਘਰ ਤੱਕ ਪਹੁੰਚਾਈ, Punjab ਦੇ ਕੋਨੇ-ਕੋਨੇ ਤੱਕ ਗਲੋਬਲ ਲੈਵਲ ਦੇ ਉੱਤੇ ਆਵਾਜ਼ ਪਹੁੰਚਾਈ ਤੇ ਲੋਕਾਂ ਨੇ ਭਰਵਾਂ ਹੁੰਗਾਰਾ ਵੀ ਦਿੱਤਾ। ਮੈਂ ਸਾਰੇ ਸੱਜਣਾਂ ਤੇ ਜਥੇਬੰਦੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ Punjab ਯੂਨੀਵਰਸਿਟੀ ਦੇ ਨੌਜਵਾਨਾਂ ਦੇ ਮੋਢੇ ਨਾਲ ਮੋਢਾ ਡਾਹ ਕੇ ਤੇ ਇਸ ਮੋਰਚੇ ਨੂੰ ਸਫਲ ਕੀਤਾ। ਮੈਂ Punjab ਯੂਨੀਵਰਸਿਟੀ ਦੇ ਤੇ Punjab ਦੇ ਸਮੂਹ ਨੌਜਵਾਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਸੇ ਤਰੀਕੇ ਦੇ ਨਾਲ ਇੱਕ ਸੁਰਤਾ ਬਣਾ ਕੇ ਰੱਖਿਓ ਜੇ, ਏਕਾ ਬਣਾ ਕੇ ਰੱਖਿਓ ਜੇ, ਜਰਵਾਣਿਆਂ ਨੂੰ ਆਪਣੇ ਵਿੱਚ ਕੋਈ ਦਰਾਰ ਨਾ ਪੈਦਾ ਕਰਨ ਦਿਓ ਜੇ। ਬਾਕੀ ਨੌਜਵਾਨਾਂ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਇੱਕ ਬਹੁਤ ਵੱਡੀ ਜਿੱਤ ਆਪਣੀ ਝੋਲੀ 'ਚ ਪਈ ਹੈ, ਪਰ Punjab ਦੇ ਅਜੇ ਬਹੁਤ ਹੱਕ ਐਸੇ ਨੇ ਜਿਨ੍ਹਾਂ ਦੇ ਲਈ ਇਸੇ ਤਰੀਕੇ ਦੇ ਨਾਲ ਭਵਿੱਖ ਦੇ ਵਿੱਚ ਆਪਾਂ ਨੂੰ ਸਿਰ ਜੋੜ ਕੇ ਸੁਹਿਰਦਤਾ ਦੇ ਨਾਲ ਸੰਘਰਸ਼ ਕਰਨਾ ਪੈਣਾ। ਕਮਰ ਕੱਸੇ ਕਰਕੇ ਰੱਖੋ। ਆਉਣ ਵਾਲੇ ਸਮੇਂ ਦੇ ਵਿੱਚ Punjab ਦੀ ਵਾਗਡੋਰ Punjab ਦੇ ਸੁਹਿਰਦ ਧੀਆਂ ਤੇ ਪੁੱਤਾਂ ਨੇ ਹੀ ਸਾਂਭਣੀ ਹੈ। ਤੇ ਅੰਤ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਮਿੱਠੀ ਧੁਨ ਰਬਾਬ ਦੀ, Punjab ਯੂਨੀਵਰਸਿਟੀ Punjab ਦੀ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ Punjab ਦਾ।